ਪਰ ਇਹ ਆ ਵੀ ਕੰਮ ਅਸੀਂ ਤੁਹਾਡੇ ਆਉਣਾ ਵਾ।
ਨਹੀਂ, ਬੜੀਆਂ ਤੇਰੇ ਵਰਗੀਆਂ ਆਉਣ ਵਾਲੀਆਂ ਕੰਮ। ਸਿੱਧੀ ਨਾ ਮੇਰੇ ਨਾਲ ਤੇ ਰੌਲੀ ਨਾ ਬਹੁਤੀ ਪਾਇਆ ਕਰ, ਚੰਗਾ?
ਚਲੋ ਠੀਕ ਆ ਅੰਮੀ, ਕੋਈ ਨਹੀਂ।
ਆਹੋ।
ਉਹ ਵੀ ਡਈ ਡਰਾਵੇ ਦੇਣ ਮੈਨੂੰ ਵੀ ਮੈਂ ਆਉਣਾ ਵਾ ਕੱਲ ਨੂੰ, ਮੈਂ ਤੈਨੂੰ ਗੇਟੋਂ ਬਾਹਰ ਕੱਢਾਂ, ਤੈਨੂੰ ਆਹ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਵੀ ਆ ਜੀ ਲੱਲੀ ਸਵਾਦ ਆ ਕੇ।
ਜੋ ਕੁੜੀ ਦਾ ਫੋਨ ਆਉਣ ਡਿਆ ਸੀ ਤੇ ਉਹਦੇ ਨਾਲ ਇਹ ਵੱਧ ਘੱਟ ਹੋਣ ਡਈ ਸੀ ਇਹ।
ਤੇ ਕੁੜੀ ਕੱਲ ਹੀ ਸਾਨੂੰ ਫੋਨ ਕਰਦੀ ਆ, ਜਦੋਂ ਉਦੋਂ ਕੁੜੀ ਨਹੀਂ ਸਾਡੀ ਚੱਜ ਨਾਲ ਵੇਖ ਕੇ ਗਈ, ਬਰਫੀ ਦਾ ਡੱਬਾ ਤੇ ਉਹ ਸੁੱਟ ਗਈ ਇੱਥੇ, ਤੇ ਹੁਣ ਕੱਲ ਹੀ ਫੋਨ ਕਰਨ ਦੀ ਸਾਨੂੰ।
ਕੁੜੀ ਕਾਹਦੀ ਜੰਮ ਲਈ, ਕਿਤੇ ਹੋਲਰ ਹੀ ਜੰਮ ਲਿਆ ਤੁਸੀਂ ਕਿਤੇ ਉਂਤਰਾ ਖਦੇ ਤੁਸੀਂ।
ਜਦੋਂ ਸਾਡੇ ਨਾਲ ਸੰਬੰਧ ਹੀ ਕੋਈ ਨਹੀਂ ਉਹਦੇ ਹੈ।
ਤੇ ਫਿਰ ਮਾਂ ਨਾਲ ਵੀ ਕਾਹਦੇ ਤੁਹਾਡੇ ਸੰਬੰਧ ਰਹਿ ਗਏ ਨੇ ਹੋਰ?
ਤੁਸੀਂ ਮਾਸੀ ਨੂੰ ਕੀ ਦੱਸਣ ਡੇ ਸੀ? ਉੱਥੇ ਦੀ ਜੋ ਹੋਈ ਬੀਤੀ ਆ, ਤੁਸੀਂ ਉਹਦੇ ਕੰਨਾਂ 'ਚ ਪਾਉਣ ਡੇ ਸੀ, ਇਹ ਦੱਸਣਾ ਜ਼ਰੂਰੀ ਸੀ?
ਨੀ ਕੀ ਦੱਸਿਆ ਮੈਂ? ਮੈਂ ਕੁਛ ਨਹੀਂ ਦੱਸਿਆ ਕਿਸੇ ਨੂੰ।
ਤੁਸੀਂ ਛੱਡਿਆ ਵੀ ਕੀ ਆ ਦੱਸਣ ਵਾਲਾ?
ਜੇ ਉਹਨੂੰ ਸਾਰੀ ਕਹਾਣੀ ਦਾ ਪਤਾ ਸਾਡੇ ਘਰ ਦੀ ਦਾ, ਤੇ ਫਿਰ ਦੋਹਰ ਪਾਉਣੀ ਸੀ ਤੂੰ।
ਉਹ ਚੰਗਾ ਬਾਬਾ, ਭੱਜੀ ਗਈ ਗੇਟ ਵੱਲ ਨੂੰ, ਮੈਨੂੰ ਨਹੀਂ ਪਤਾ ਵੀ ਕਿਉਂ ਗਈ ਆ। ਵੇਖ ਲਿਆ ਨਾ ਕੰਧ ਥਾਣੀ ਵੀ ਡੈਡੀ ਆਉਣ ਡਏ ਆ ਤੇ ਕੰਨ ਭਰਦਾ।